ਹਰ ਸਿਆਸੀ ਪਾਰਟੀ ਦੇ ਵੱਲੋਂ ਆਪਣੀ ਪੂਰੀ ਵਾਹ ਲਗਾਈ ਜਾਏਗੀ ਕਿ ਦੋ ਹਜ਼ਾਰ ਸਤਾਈ ਅਸੈਂਬਲੀ ਇਲੈਕਸ਼ਨਸ ਜਿੱਤੀਆਂ ਜਾਣ, ਜਿਸ ਨੂੰ ਲੈ ਕੇ ਹਰ ਸਿਆਸੀ ਪਾਰਟੀ ਦੇ ਵੱਲੋਂ ਆਪਣੀ ਤਿਆਰੀ ਖਿੱਚੀ ਗਈ ਹੈ। ਹਰ ਸਿਆਸੀ ਪਾਰਟੀ ਚੁਣਾਵੀ ਪਿਚ ਜੋ ਹੈ ਆਪਣੇ ਪੱਧਰ ਤੇ ਹੀ ਤਿਆਰ ਕਰੀਏ। ਜਿਸ ਸਭ ਦੇ ਚਲਦੇ ਅਸੀਂ ਗੱਲ ਕਰਾਂਗੇ ਪੰਜਾਬ ਕਾਂਗਰਸ ਦੀ, ਕਿਉਂਕਿ ਰਾਜਾ ਵੜਿੰਗ ਨੇ ਇਸ ਗੱਲ ਦਾ ਜ਼ਿਕਰ ਕੀਤਾ, ਕਿਉਂਕਿ ਨਿਊਜ਼ ਅਠਾਰਾਂ ਦੇ ਨਾਲ ਹੀ ਉਹਨਾਂ ਦੇ ਵੱਲੋਂ ਐਕਸਕਲੂਸਿਵ ਗੱਲਬਾਤ ਕੀਤੀ ਗਈ ਸੀ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਅਸੀਂ ਵਿਚਾਰ ਕਰ ਰਹੇ ਹਾਂ ਕਿ ਅੱਸੀ ਪਰਸੈਂਟ ਜੋ ਨਵੇਂ ਚਿਹਰੇ ਨੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਣ। ਤੇ ਰਾਜਾ ਵੜਿੰਗ ਦੇ ਨਵੇਂ ਚਿਹਰਿਆਂ ਵਾਲੇ ਬਿਆਨ ਤੇ ਔਖੇ ਹੋਏ ਨੇ ਕਈ ਕਾਂਗਰਸੀ ਆਗੂ। ਨਿਊਜ਼ ਅਠਾਰਾਂ ਤੇ ਬਰਿੰਦਰ ਢਿੱਲੋਂ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ। ਬਰਿੰਦਰ ਢਿੱਲੋਂ ਨੇ ਕਿਹਾ ਕਿ ਨਵਿਆਂ ਨੂੰ ਟਿਕਟ ਦੇਣ ਦੇ ਨਾਲ ਸਰਕਾਰ ਨਹੀਂ ਬਣਦੀ ਹੈ, ਨਵਿਆਂ ਨੂੰ ਟਿਕਟ ਦੇਣ ਦੇ ਨਾਲ ਬਗਾਵਤ ਹੀ ਹੁੰਦੀ ਹੈ। ਗੱਲ ਤਾਂ ਸਰਕਾਰ ਬਣਾਉਣ ਦੀ ਹੁੰਦੀ ਹੈ, ਨਵੇਂ ਬੰਦਿਆਂ ਨੂੰ ਟਿਕਟਾਂ ਦੇਣੀਆਂ ਤਾਂ ਛੇ ਮਹੀਨੇ ਪਹਿਲਾਂ ਹੀ ਲਾਂਚ ਕਰਨਾ ਚਾਹੀਦਾ ਹੈ, ਚੋਣ ਦੀ ਤਿਆਰੀ ਦੇ ਲਈ ਹੁਣ ਟਾਈਮ ਚਾਹੀਦਾ ਹੁੰਦਾ ਹੈ। ਦਰਅਸਲ ਰਾਜਾ ਵੜਿੰਗ ਨੇ ਨਿਊਜ਼ ਅਠਾਰਾਂ ਤੇ ਕਿਹਾ ਸੀ ਕਿ ਅੱਸੀ ਕਾਬਿਲ ਨਵੇਂ ਚਿਹਰਿਆਂ ਨੂੰ ਜੋ ਟਿਕਟਾਂ ਨੇ ਉਹ ਮਿਲ ਸਕਦੀਆਂ ਨੇ। ਰਾਹੁਲ ਗਾਂਧੀ ਅੱਸੀ ਨਵੇਂ ਚਿਹਰਿਆਂ ਨੂੰ ਵੀ ਜੋ ਟਿਕਟ ਨੇ ਉਹ ਦੇ ਸਕਦੇ ਨੇ, ਜੇ ਪੰਜਾਬ ਪ੍ਰਧਾਨ ਨਾਮ ਦੇਵਣਗੇ ਤਾਂ ਹੀ ਟਿਕਟ ਮਿਲੇਗੀ। ਨਾਵਾਂ ਦੀ ਆਪਸ਼ਨ ਦੇਣਾ ਪੰਜਾਬ ਪ੍ਰਧਾਨ ਦਾ ਕੰਮ ਹੈ। ਤੇ ਇਸ ਗੱਲ ਦਾ ਜ਼ਿਕਰ ਰਾਜਾ ਵੜਿੰਗ ਦੇ ਵੱਲੋਂ ਕੀਤਾ ਗਿਆ ਸੀ ਜਦੋਂ ਨਿਊਜ਼ ਅਠਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਬਰਿੰਦਰ ਢਿੱਲੋਂ ਦੇ ਨਾਲ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਨਵਿਆਂ ਨੂੰ ਟਿਕਟ ਦੇਣ ਦੇ ਨਾਲ ਸਰਕਾਰ ਨਹੀਂ ਬਣਦੀ, ਜੇ ਤੁਸੀਂ ਨਵੇਂ ਚਿਹਰੇ ਮੈਦਾਨ 'ਚ ਉਤਾਰੋਗੇ, ਜੇ ਸਰਕਾਰ ਨਾ ਬਣੀ ਤੇ ਕੌਣ ਐਮਐਲਏ, ਕੌਣ ਸਰਕਾਰ, ਕਿਵੇਂ ਸਰਕਾਰ ਬਣੇਗੀ? ਇਸ ਗੱਲ ਦਾ ਜ਼ਿਕਰ ਕਰਦੇ ਹੋਏ ਬਰਿੰਦਰ ਢਿੱਲੋਂ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਜੇ ਨਵਿਆਂ ਨੂੰ ਤੁਸੀਂ ਟਿਕਟ ਦੋਗੇ ਤੇ ਬਗਾਵਤ ਪਾਰਟੀ 'ਚ ਦੇਖਣ ਨੂੰ ਮਿਲੇਗੀ, ਤੇ ਗੱਲ ਤਾਂ ਸਰਕਾਰ ਬਣਾਉਣ ਦੀ ਹੈ, ਕਿਉਂਕਿ ਮੇਨ ਜੋ ਫੋਕਸ ਹਰ ਪੋਲੀਟੀਕਲ ਪਾਰਟੀ ਦਾ ਹੁੰਦਾ ਹੈ ਕਿ ਕਿਵੇਂ ਕਿਸ ਤਰੀਕੇ ਨਾਲ ਸਰਕਾਰ ਜੋ ਹੈ ਉਹ ਅਸੈਂਬਲੀ ਇਲੈਕਸ਼ਨਸ 'ਚ ਬਣਾਈ ਜਾਏ, ਵੱਧ ਤੋਂ ਵੱਧ ਜੋ ਟਿਕਟਾਂ ਨੇ ਉਹ ਜਿੱਤੀਆਂ ਜਾਣ।
ਰਾਹੁਲ ਗਾਂਧੀ ਜੀ ਨੂੰ ਮੈਂ ਕਹੂੰਗਾ ਨਾ ਕਿ I have a eighty new faces, not seventy.
ਹੂੰ
He will say, "Tell me, tell me, tell me, tell me." eighty people are capable people.
ਹੂੰ
ਜੇ ਚੰਗੇ ਬੰਦੇ ਹੋਣਗੇ, ਉਹ ਤਕੜੇ ਹੋਣਗੇ, ਅੱਸੀ ਵੀ ਦੇ ਦੇਗਾ, ਸੱਤਰ ਨਹੀਂ ਮੈਂ ਗੱਲ ਕਰ ਰਿਹਾ। ਮੈਂ ਰਾਹੁਲ ਗਾਂਧੀ ਜੀ ਦੀ ਸੋਚ ਤੇ ਪਹਿਰਾ ਦੇ ਰਿਹਾ।
ਉਹਨਾਂ ਨੇ ਕਿਹਾ ਤੁਹਾਨੂੰ?
ਮੇਰਾ ਖਿਆਲ ਪੱਚੀ ਮੀਟਿੰਗਾਂ 'ਚ ਕਿਆ ਹੋਣਾ ਹੈ, ਨਾਟ ਇਹ
ਤੁਹਾਡੇ ਹੀ ਲੀਡਰ ਕਹਿੰਦੇ ਨੇ ਕਿ ਇਹ ਤਾਂ ਪੋਸੀਬਲ ਹੀ ਨਹੀਂ ਹੁੰਦਾ, ਪੰਜ ਸੱਤ ਦਸ ਪਰਸੈਂਟ ਹੋ ਜਾਂਦੀਆਂ ਸੀਟਾਂ ਬਸ, ਇਸ ਤੋਂ ਜ਼ਿਆਦਾ ਨਹੀਂ ਹੋਇਆ ਕਰਦੀਆਂ ਹੁੰਦੀਆਂ।
ਪੋਸੀਬਲ ਇਸ ਕਰਕੇ ਨਹੀਂ ਹੁੰਦਾ ਕਿਉਂਕਿ
ਜਿਨ੍ਹਾਂ ਨੇ ਟਿਕਟਾਂ ਵੰਡਣ ਦੇ ਵਿੱਚ ਇੱਕ ਚੰਗੀ ਭੂਮਿਕਾ ਨਿਭਾਈ ਹੈ, ਉਹ ਬੇਸ਼ੱਕ ਰਾਜਸਥਾਨ 'ਚ ਨਿਭਾਈ ਹੋਵੇ। ਮੈਂ ਰੰਧਾਵਾ ਸਾਹਿਬ ਦਾ ਜ਼ਿਕਰ ਕਰ ਰਿਹਾ, ਕੁਝ ਦਿਨ ਪਹਿਲਾਂ ਤੁਹਾਡੇ ਵਾਲੀ ਥਾਂ ਤੇ ਬੈਠੇ ਸੀ, ਅਸੀਂ ਗੱਲਬਾਤ ਕਰ ਰਹੇ ਸੀ, ਕਹਿੰਦੇ ਨਹੀਂ ਪੋਸੀਬਲ ਨਹੀਂ ਹੁੰਦਾ ਇਹ, ਜੇ ਦਸ ਵੀਹ ਪਰਸੈਂਟ ਵੀ ਨਵੀਆਂ ਸੀਟਾਂ ਦੇ ਦਿੱਤੀਆਂ ਤਾਂ ਬਹੁਤ ਹੈ।
ਨਹੀਂ, ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹਾਂ।
ਹੂੰ
ਜਿਹੜਾ ਪੀਸੀਸੀ ਪ੍ਰਧਾਨ ਹੁੰਦਾ ਹੈ, ਅਗਰ ਕੋਈ ਆਪਸ਼ਨ ਅੱਸੀ ਬੰਦਿਆਂ ਦੀ ਨਵਿਆਂ ਦੀ ਲੈ ਕੇ ਜਾਏਗਾ ਜਾਂ ਸੱਤਰਾਂ ਦੀ ਲੈ ਕੇ ਜਾਏਗਾ, ਤਦ ਹੀ ਤਾਂ ਰਾਹੁਲ ਗਾਂਧੀ ਕੰਸੀਡਰ ਕਰਨਗੇ ਨਾ।
ਹੂੰ
ਜੇ ਪੀਸੀਸੀ ਪ੍ਰਧਾਨ ਉਹ ਆਪਸ਼ਨ ਲੈ ਕੇ ਹੀ ਨਹੀਂ ਜਾਏਗਾ, ਉਹ ਲੈ ਕੇ ਹੀ ਪੰਦਰਾਂ ਬੰਦਿਆਂ ਦੀ ਜਾਏਗਾ, ਤਾਂ ਫਿਰ ਪੰਦਰਾਂ ਕੰਸੀਡਰ ਹੋਣਗੇ।
ਹੂੰ
ਦੇਖੋ, ਸੰਭਵ ਤਾਂ ਪਾਰਟੀ ਦੇ ਵਿੱਚ ਜਿਹੜੀ ਡਿਸਾਈਡਿੰਗ ਅਥਾਰਟੀ ਹੁੰਦੀ ਆ, ਉਹ ਕੁਝ ਵੀ ਸੰਭਵ ਹੋ ਸਕਦਾ ਵਾ।
ਜੀ।
ਲੇਕਿਨ ਮੈਂ ਇਹ ਕਹਿੰਦਾ ਵੀ ਉਹ ਇਕੱਲਾ ਪ੍ਰਧਾਨ ਨਹੀਂ ਹੁੰਦਾ, ਉਹਦੇ ਅੰਦਰ ਐਲਓਪੀ ਵੀ ਬਹਿੰਦੇ ਆ, ਉਹਦੇ ਅੰਦਰ ਸਕਰੀਨਿੰਗ ਕਮੇਟੀ ਵੀ ਹੁੰਦੀ ਆ, ਉਹਦੇ ਅੰਦਰ ਇੰਚਾਰਜ ਜਿਹੜੇ ਹੁੰਦੇ ਆ ਸੂਬੇ ਦੇ ਉਹ ਵੀ ਹੁੰਦੇ ਆ।
ਹੂੰ
ਸੋ ਉਹ ਪੰਜ ਛੇ ਬੰਦਿਆਂ ਦੀ ਸਹਿਮਤੀ ਦੇ ਨਾਲ ਹੀ ਸਾਰਾ ਕੁਝ ਸਹਿਮਤ ਹੁੰਦਾ ਵਾ।
ਜੀ ਹੂੰ
ਪਾਰਟੀ ਦੇ ਵਿੱਚ ਪ੍ਰਧਾਨ ਜ਼ਰੂਰ ਇੱਕ ਇੰਪੋਰਟੈਂਟ ਰੋਲ ਹੁੰਦਾ, ਲੇਕਿਨ ਉਹਦੇ ਨਾਲ ਨਾਲ ਆਹ ਸਾਰੇ ਬੰਦੇ ਵੀ ਹੁੰਦੇ ਆ। ਔਰ ਦੂਜੀ ਗੱਲ, ਇਹਦੇ ਅੰਦਰ ਸਭ ਤੋਂ ਇੰਪੋਰਟੈਂਟ ਗੱਲ ਇਹ ਆ ਕਿ ਅਗਰ ਤੁਸੀਂ ਨਵੇਂ ਚਿਹਰਿਆਂ ਨੂੰ ਟਿਕਟਾਂ ਦੇਣੀਆਂ ਤੇ ਉਹਨਾਂ ਨੂੰ ਛੇ ਮਹੀਨੇ ਪਹਿਲਾਂ ਉਹਨਾਂ ਨੂੰ ਲਾਂਚ ਕਰ ਦੇਣਾ ਚਾਹੀਦਾ।
ਜੀ।
ਮੈਂ ਬਤੌਰ ਜਦੋਂ ਪਹਿਲੀ ਵਾਰ ਲੜਿਆ ਸੀ ਇਲੈਕਸ਼ਨ ਤੇ ਮੈਨੂੰ ਤੇਰਾਂ ਦਿਨ ਦਾ ਹੀ ਸਮਾਂ ਮਿਲਿਆ ਸੀ।
ਹੂੰ
ਟਿਕਟ ਮੈਨੂੰ ਜ਼ਰੂਰ ਮਿਲ ਗਈ ਨਵੇਂ ਚਿਹਰੇ ਦੇ ਰੂਪ ਦੇ ਵਿੱਚ, ਲੇਕਿਨ ਉਹ ਜਦੋਂ ਤੇਰਾਂ ਦਿਨ ਦਾ ਸਮਾਂ ਮਿਲਦਾ, ਤੁਸੀਂ ਉਹ ਚੀਜ਼ਾਂ ਨੂੰ ਲੋਕਾਂ ਤੋਂ ਪਹਿਲਾਂ ਤਾਂ ਵਿਸ਼ਵਾਸ ਨਹੀਂ ਹੁੰਦਾ ਇਸ ਗੱਲ ਦੇ ਉੱਤੇ ਵੀ ਨਵੇਂ ਬੰਦੇ ਨੂੰ ਟਿਕਟ ਮਿਲੂਗੀ ਕਿ ਨਹੀਂ ਮਿਲੂਗੀ।
ਜੀ।
ਲੋਕਾਂ ਨੂੰ ਚੱਲਣਾ, ਲੋਕਾਂ ਦੀ ਉਹ ਕੈਂਪੇਨ ਚਲਾਉਣਾ, ਇਹ ਸਾਰੀਆਂ ਨਿਟੀ ਗ੍ਰਿਟੀਜ਼ ਬਹੁਤ ਜ਼ਿਆਦਾ ਮਤਲਬ ਇਲੈਕਸ਼ਨ 'ਚ ਕਾਊਂਟ ਕਰਦੀਆਂ ਵਾ। ਸੋ ਇਹ ਗੱਲ ਕਹਿਣੀ ਇਕੱਲੇ ਦੀ
ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਕਈ ਵਾਰ ਫਿਰ ਜਿਹੜੇ ਦੇਖੋ ਇੱਕ ਸਿਟਿੰਗ ਐਮਐਲਏ ਹੁੰਦਾ ਏ, ਇੱਕ ਸਾਬਕਾ ਵਿਧਾਇਕ ਵੀ ਹੁੰਦਾ ਏ, ਉੱਥੇ ਬਹੁਤ ਸਾਰੇ ਸਰਵੇਜ਼ ਹੁੰਦੇ ਨੇ, ਨਵੇਂ ਬੰਦਿਆਂ ਨੂੰ ਟਿਕਟ ਚਲੋ ਠੀਕ ਹੈ ਪਾਰਟੀ ਕਹਿ ਰਹੀ ਹੈ ਕਿ ਦਿੱਤੀ ਜਾ ਸਕਦੀ ਹੈ, ਪਰ ਇਸ ਦੇ ਨਾਲ ਬਹੁਤ ਵਾਰ ਬਗਾਵਤਾਂ ਵੀ ਹੋ ਜਾਂਦੀਆਂ ਨੇ ਪਾਰਟੀ ਦੇ ਵਿੱਚ।
ਨਹੀਂ, ਬਗਾਵਤਾਂ ਵੀ ਹੋ ਜਾਂਦੀਆਂ ਔਰ ਸਰਕਾਰਾਂ ਵੀ ਨਹੀਂ ਬਣਦੀਆਂ।
ਜੀ।
ਤੁਸੀਂ ਮੇਰੀ ਗੱਲ ਸੁਣੋ, ਗੱਲ ਸਰਕਾਰ ਬਣਾਉਣ ਦੀ ਆ। ਸਰਕਾਰ ਬਣਾਉਣ ਵਾਸਤੇ ਅਗਰ ਡਿਮਾਂਡ ਥੱਲੋਂ ਨਵੇਂ ਚਿਹਰਿਆਂ ਦੀ ਤੇ ਨਵਿਆਂ ਦੀ ਦਿਓ, ਅਗਰ ਪੁਰਾਣਿਆਂ ਦੀ ਆ ਪੁਰਾਣਿਆਂ ਦੀ ਦਿਓ।
ਹੂੰ ਜੀ।
ਇਹ ਗੱਲਾਂ ਕਹਿਣੀਆਂ ਬੜੀਆਂ ਮਤਲਬ ਇੱਕ ਤਰ੍ਹਾਂ ਤੋਂ ਮਤਲਬ ਇਹ ਨਾ ਕੋਈ ਦੇਖੋ, ਇਹ ਬਿਆਨ ਬਹੁਤ ਚੱਲ ਗਿਆ ਸੱਤਰ ਨਵੇਂ ਚਿਹਰੇ, ਸੱਤਰ ਨਵੇਂ ਚਿਹਰੇ, ਲੇਕਿਨ ਉਹਦੇ ਨਾਲ ਨਾਲ ਬੜੀ ਚੀਜ਼ਾਂ ਕਾਊਂਟ ਕਰਦੀਆਂ।
ਹੂੰ
ਅਸੀਂ ਆਪ ਚਾਹੁੰਦੇ ਨਵੇਂ ਚਿਹਰੇ ਆਉਣ, ਅਸੀਂ ਤਾਂ ਚਾਹੁੰਦੇ ਹਾਂ ਯੰਗ ਫੇਸਿਸ ਆਉਣ, ਲੇਕਿਨ ਅਗਰ ਕੋਈ ਪੁਰਾਣੇ ਧੁਰੰਧਰ ਬੈਠੇ ਹੋਏ ਤੇ ਬਾਅਦ ਵਿੱਚ ਸਰਕਾਰ ਹੀ ਨਾ ਬਣੀ ਤੇ ਅਸੀਂ ਨਵੇਂ ਚਿਹਰਿਆਂ ਦਾ ਕੀ ਕਰਾਂਗੇ?
ਜੀ। ਹੂੰ ਜੀ।
ਵੀ ਆਪਾਂ ਬੱਤੀ ਦੀ ਸਰਕਾਰ ਥੋੜ੍ਹਾ ਬਣਾਉਣੀ ਆ, ਅਸੀਂ ਸਤਾਈ ਦੀ ਸਰਕਾਰ ਬਣਾਉਣੀ ਆ ਔਰ ਸਤਾਈ ਦੇ ਹਿਸਾਬ ਦੇ ਨਾਲ ਹੀ ਸਭ ਕੁਝ ਹੋਊਗਾ।
ਤੁਹਾਨੂੰ ਲੱਗਦਾ ਕਿ ਜੀ ਜੀ
ਪਹਿਲਾਂ ਤੇ ਪ੍ਰਧਾਨ ਸਾਹਿਬ ਨੂੰ ਜਿਹੜਾ ਉਹਨਾਂ ਬਿਆਨ ਦਿੱਤਾ ਹੈ ਤੇ ਹਾਈ ਕਮਾਂਡ ਤੇ ਪ੍ਰਧਾਨ ਸਾਹਿਬ ਦਾ ਜਿਹੜਾ ਉਹ ਹੱਕ ਹੁੰਦਾ ਆ ਵੀ ਹਾਈ ਕਮਾਂਡ ਨੇ ਕਿਹਨੂੰ ਟਿਕਟ ਦੇਣੀ ਆ।
ਜੀ।
ਦੂਸਰੀ ਗੱਲ ਜਿਹੜੀ ਅੱਸੀ ਚਿਹਰੇ ਨਵੇਂ, ਸੱਤਰ ਚਿਹਰੇ ਨਵਿਆਂ ਦੀ ਗੱਲ ਕੀਤੀ ਆ, ਪਹਿਲਾਂ ਪੁਰਾਣੇ ਤੇ ਸਾਂਭ ਲਓ।
ਜੀ।
ਪੁਰਾਣਿਆਂ ਨੇ ਤੇ ਹਾਲਾਤ ਹੋ ਗਏ ਕਾਂਗਰਸ ਦੇ ਵਿੱਚ ਕੋਈ ਮੈਂ ਸਮਝਦਾ ਕੋਈ ਕੰਟਰੋਲ ਕਰਨ ਵਾਲਾ ਬੰਦਾ ਹੀ ਹੈ ਨਹੀਂ ਗਾ ਵੀ ਹਰ ਹਲਕੇ ਦੇ ਵਿੱਚ ਚਾਰ ਚਾਰ ਬੰਦਿਆਂ ਨੂੰ ਥਾਪੀ ਦਿੱਤੀ ਆ ਵੀ ਕਿਸੇ ਨੇ ਕਿਸੇ ਨੂੰ ਦਿੱਤੀ, ਕਿਸੇ ਨੇ ਕਿਸੇ ਨੂੰ ਦਿੱਤੀ ਆ।
ਜੀ
ਕੋਈ ਕਾਂਗਰਸ ਦਾ ਮੰਤਰੀ ਕਾਂਗਰਸ ਦੇ ਅਫੀਸ਼ੀਅਲ ਕੈਂਡੀਡੇਟ ਨੂੰ ਹਰਾ ਰਿਹਾ, ਕੋਈ ਅੱਜ ਤੱਕ ਕਾਰਵਾਈ ਨਹੀਂ। ਪਹਿਲਾਂ ਜਿੰਨੀ ਦੇਰ ਤੱਕ ਤੁਸੀਂ ਆਪਣਾ ਕੰਟਰੋਲ ਨਹੀਂ ਨਾ ਕਰ ਸਕਦੇ, ਜਿੰਨੀ ਦੇਰ ਤੱਕ ਪਾਰਟੀ ਦੇ ਵਿੱਚ ਕੰਟਰੋਲ ਨਹੀਂ ਗਾ, ਉਨੀ ਦੇਰ ਤੱਕ ਭਾਵੇਂ ਸੌ ਨਵੇਂ ਚਿਹਰੇ ਦੇ ਦਿਓ, ਉਨੀ ਦੇਰ ਕੁਝ ਨਹੀਂ ਬਣਨਾ।
ਜੀ। ਹੂੰ
ਪ੍ਰਧਾਨ ਸਾਹਿਬ ਨੂੰ ਚਾਹੀਦਾ ਆ ਪਹਿਲਾਂ ਦੇਖੋ ਪਾਰਟੀ ਦੇ ਵਿੱਚ ਕਿੱਥੇ ਕਿੱਥੇ ਕਮੀਆਂ ਆ, ਕਿੱਥੇ ਕਿੱਥੇ ਤੁਸੀਂ ਜਿਹੜੇ ਪੁਰਾਣੇ ਜਿਹੜੇ ਤੁਹਾਡੇ ਜਿਹੜੇ ਜੜ੍ਹ ਆ ਕਾਂਗਰਸ ਦੀ, ਉਹਨਾਂ ਨੂੰ ਖਰਾਬ ਕੀਤਾ ਆ, ਉਹਨਾਂ ਦਾ ਜਿਹੜਾ ਉਹ ਦੇਖਣਾ ਚਾਹੀਦਾ ਵੀ ਉੱਥੇ ਕਿੱਦਾਂ ਠੀਕ ਹੋਣਾ ਚਾਹੀਦਾ।
ਜੀ।
ਇਹ ਨਹੀਂ ਵੀ ਆਪਾਂ ਇੱਕ ਹਲਕੇ ਦੇ ਵਿੱਚ ਹੈ ਹੀ ਡਿਸਪਲਿਨ ਹੈ ਹੀ ਨਹੀਂਗਾ ਬਿਲਕੁਲ।
ਜੀ, ਤੁਸੀਂ ਕਹਿ ਰਹੇ ਹੋ ਡਿਸਪਲਿਨ ਦੀ ਘਾਟ ਹੈ ਕਾਂਗਰਸ ਪਾਰਟੀ ਦੇ ਵਿੱਚ, ਇਹ ਕਹਿਣਾ ਚਾਹ ਰਹੇ ਹੋ? ਹੂੰ
ਘਾਟ ਤੇ ਬਹੁਤ ਘਾਟ ਤੇ ਹੁੰਦੀ ਹੈ, ਘਾਟ ਹੋਵੇ ਕੋਈ ਕੰਮ ਕਰਦਾ ਹੋਵੇ, ਇੱਥੇ ਤੇ ਡਿਸਪਲਿਨ ਹੈ ਹੀ ਨਹੀਂਗਾ ਬਿਲਕੁਲ।
ਹੂੰ ਹੂੰ
ਜਿਹੜਾ ਲੀਡਰ ਮਰਜ਼ੀ ਮੂੰਹ ਚੁੱਕ ਕੇ ਕਹਿ ਦਿੰਦਾ ਵੀ ਫਲਾਨਾ ਹੋਣਾ ਚਾਹੀਦਾ, ਫਲਾਨਾ ਹੋਣਾ ਚਾਹੀਦਾ, ਪਰ ਕੰਟਰੋਲ ਹੈ ਨਹੀਂ ਜਿਹੜਾ।
ਜੀ।
ਅਗਰ
ਤੇ ਸਾਡੇ ਨਾਲ ਦੁਰਬਲ ਸਿੰਘ ਬੱਬੀ ਜੁੜੇ ਹੋਏ ਨੇ, ਕਾਂਗਰਸੀ ਆਗੂ ਨੇ ਹਲਕਾ ਲਹਿਰਾ ਦੇ। ਸਰ, ਸਵਾਗਤ ਤੁਹਾਡਾ News18 Punjab ਤੇ। raja warring ਨੇ News eighteen ਤੇ ਬਿਆਨ ਦਿੱਤਾ ਕਿ ਅਸੀਂ ਵਿਚਾਰ ਕਰ ਰਹੇ ਹਾਂ ਕਿ ਅੱਸੀ ਨਵੇਂ ਚਿਹਰਿਆਂ ਨੂੰ ਟਿਕਟਾਂ ਦਿੱਤੀਆਂ ਜਾਣ, ਪਰ ਇਸ ਦਾ ਵਿਰੋਧ ਕੁਝ ਕਾਂਗਰਸੀ ਆਗੂਆਂ ਦੇ ਵੱਲੋਂ ਕੀਤਾ ਗਿਆ। ਹਾਲਾਂਕਿ ਬਰਿੰਦਰ ਢਿੱਲੋਂ ਤੇ ਇੱਥੇ ਤੱਕ ਕਹਿ ਗਏ ਕਿ ਨਵੇਂ ਚਿਹਰਿਆਂ ਨੂੰ ਟਿਕਟ ਦੇਣ ਤੇ ਸਰਕਾਰ ਨਹੀਂ ਬਣਦੀ। ਜੀ ਬੱਬੀ ਜੀ।
ਹਾਂਜੀ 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 ਹਾਂਜੀ।
ਹੂੰ
ਸੋ ਦੇਖੋ, ਜਿਹੜਾ ਬਿਆਨ ਹੈ ਕਾਂਗਰਸ ਪ੍ਰੈਜ਼ੀਡੈਂਟ ਦਾ ਬਿਆਨ ਹੈ, ਪਾਰਟੀ ਡਿਸਪਲਿਨ ਦੇ ਵਿੱਚ ਜੋ ਵੀ ਕਾਂਗਰਸ ਪਾਰਟੀ ਦਾ ਬਿਆਨ ਆਉਂਦਾ ਉਹ ਤੇ ਪ੍ਰਤੀਕਿਰਿਆ ਅਸੀਂ ਪਾਰਟੀ ਦੇ ਅੰਦਰ ਤਾਂ ਦੇ ਸਕਦੇ ਹਾਂ ਵਿਚਾਰ, ਪਰ ਅਦਰਵਾਈਜ਼ ਬਹੁਤ ਵਧੀਆ ਜਿਹੜਾ ਥਾਟ ਪ੍ਰੋਸੈਸ ਹੈ, ਕਿਉਂਕਿ ਨਵੇਂ ਚਿਹਰੇ ਕੋਈ ਉਹਨਾਂ ਦੀ ਆਬਾਦ ਨਹੀਂ, ਲੋਕ ਚਾਹੁੰਦੇ ਨੇ ਨਵੇਂ ਚਿਹਰਿਆਂ ਨੂੰ ਟਿਕਟ ਦੇਣਾ।
ਹੂੰ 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 ਹੂੰ
ਉਹਨਾਂ ਦੇ ਜਿਹੜੇ ਸਰਵੇ ਕਰਵਾਏ ਨੇ, ਸਰਵਿਆਂ ਦੇ ਵਿੱਚ ਜੋ ਵੀ ਰਿਜ਼ਲਟਸ ਆਏ ਨੇ, ਉਹਦੇ ਬੇਸ ਤੇ ਉਹਨਾਂ ਨੇ ਡਿਸੀਜਨ ਲਿਆ। ਇਹ ਕੋਈ ਇਹ ਨਹੀਂ ਉਹਨਾਂ ਪਰਸਨਲ ਡਿਸੀਜਨ ਹੈ।
ਹੂੰ
ਜਦੋਂ ਉਹਨਾਂ ਨੇ ਪਾਰਟੀ ਦੇ ਸਰਵੇ ਆਏ, ਸਰਵਿਆਂ ਦੇ ਵਿੱਚੋਂ ਨਿਕਲ ਕੇ ਆਇਆ ਵੀ ਨਵੇਂ ਚਿਹਰਿਆਂ ਨੂੰ ਟਿਕਟ ਦੇਣੀ ਚਾਹੀਦੀ ਹੈ।
ਹੂੰ
ਹਾਂ, ਇਹ ਜ਼ਰੂਰ ਹੈ ਕਿ ਨਵੇਂ ਚਿਹਰਿਆਂ ਨੂੰ ਪਹਿਲਾਂ ਵੀ ਟਿਕਟਾਂ ਦਿੱਤੀਆਂ ਗਈਆਂ ਕਈਆਂ ਨੂੰ, ਉਦੋਂ ਗਲਤੀਆਂ ਇਹ ਹੋ ਗਈਆਂ ਕਿ ਉਹ ਲੋਕਲ ਬੰਦਿਆਂ ਨੂੰ ਟਿਕਟ ਦੇਣੀ ਚਾਹੀਦੀ ਸੀ,
ਹੂੰ ਹੂੰ ਹੂੰ
ਕਿਉਂਕਿ ਕੋਈ ਰਹਿਣ ਵਾਲਾ ਕਿਤੇ ਹੋਰ ਦਾ ਸੀਗਾ, ਉਹ ਨਵਾਂ ਚਿਹਰੇ ਨੂੰ ਟਿਕਟ ਕਿਤੇ ਹੋਰ ਦੇਤੀ।
ਹੂੰ
ਸੋ ਲੋਕਲ ਬੰਦਿਆਂ ਨੂੰ ਟਿਕਟਾਂ ਦਿੱਤੀਆਂ ਜਾਣ ਤਾਂ ਮੈਨੂੰ ਲੱਗਦਾ ਬਹੁਤ ਵਧੀਆ ਡਿਸੀਜਨ ਹੈ।
ਹੂੰ ਨਹੀਂ ਬੱਬੀ ਜੀ, ਤੁਸੀਂ ਕਹਿ ਰਹੇ ਹੋ ਕਿ ਸਰਵੇ ਕਰਵਾਇਆ ਗਿਆ ਹੈ ਕਿ ਲੋਕਾਂ ਦੀ ਡਿਮਾਂਡ ਹੈ ਕਿ ਨਵੇਂ ਚਿਹਰਿਆਂ ਨੂੰ ਟਿਕਟ ਦਿੱਤੀ ਜਾਏ, ਪਰ ਜੋ ਕਾਂਗਰਸੀ ਆਗੂ ਨੇ ਉਹ ਖੁੱਲ ਕੇ ਕਹਿ ਰਹੇ ਨੇ ਕਿ ਇਸ ਦੇ ਨਾਲ ਪਾਰਟੀ 'ਚ ਬਗਾਵਤ ਹੋਏਗੀ, ਜੇ ਟਿਕਟ ਨਹੀਂ ਮਿਲੇਗੀ ਤੇ ਉਹ ਦੂਸਰਾ ਰੁਖ ਅਪਣਾਉਣਗੇ, ਜ਼ਾਹਰ ਜਿਹੀ ਗੱਲ ਹੈ।
ਦੇਖੋ, ਬਗਾਵਤ ਦੀ ਜਿਹੜੀ ਗੱਲ ਹੈ ਉਹ ਮੈਨੂੰ ਤਾਂ ਨਹੀਂ ਲੱਗਦਾ ਕਿਸੇ ਨੇ ਬਗਾਵਤ ਕਰਨੀ ਹੈ, ਤੇ ਬਾਕੀ ਜਿਹੜੇ ਚਿਹਰੇ ਹਾਰਨ ਵਾਲੇ ਨੇ ਉਹ ਜਿਹੜਾ ਹੈ ਹੀ ਹਾਰਨ ਵਾਲਾ ਉਹ ਬਗਾਵਤ ਕਰਦੇ ਜਾਂ ਫਰਕ ਨਹੀਂ ਪੈਣਾ, ਕਿਉਂਕਿ ਚਿਹਰੇ ਉਹ ਦੇਣੇ ਚਾਹੀਦੇ ਨੇ ਜਿਹੜੇ ਲੋਕਾਂ ਦੀ ਪਸੰਦ ਨੇ,
ਹੂੰ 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 ਨਹੀਂ ਬੱਬੀ ਜੀ, ਪਿਛਲੀ ਵਾਰ ਜੋ ਅਸੈਂਬਲੀ ਇਲੈਕਸ਼ਨਸ ਤੁਹਾਨੂੰ ਯਾਦ ਹੋਏਗਾ, ਕਾਂਗਰਸ ਪਾਰਟੀ ਦੇ ਵੱਲੋਂ ਇਹ ਡਿਸੀਜਨ ਲਿਆ ਗਿਆ ਸੀ ਕਿ ਇੱਕ ਫੈਮਿਲੀ 'ਚ ਇੱਕ ਹੀ ਟਿਕਟ ਦਿੱਤੀ ਜਾਏਗੀ ਤੇ ਬਗਾਵਤ ਉਸ ਦੌਰਾਨ ਵੀ ਸਾਨੂੰ ਦੇਖਣ ਨੂੰ ਮਿਲੀ ਸੀ।
ਨਾ ਕਿ ਕਿਸੇ ਦੀ ਪਸੰਦ।
ਤੁਹਾਨੂੰ ਯਾਦ ਹੋਏਗਾ ਕਿ ਰਾਣਾ ਗੁਰਜੀਤ ਦੇ ਬੇਟੇ, ਹਾਲਾਂਕਿ ਉਹ ਇੰਡੀਪੈਂਡੈਂਟ ਤੌਰ ਤੇ ਹੀ ਲੜੇ, ਤੇ ਇਹ ਵੀ ਬਗਾਵਤ ਹੀ ਸੀ। ਹੂੰ ਹੂੰ
ਦੇਖੋ, ਇੱਕ ਸੌ ਸਤਾਰਾਂ ਸੀਟਾਂ ਨੇ, ਜੇ ਇੱਕ ਸੌ ਸਤਾਰਾਂ ਸੀਟਾਂ ਦੇ ਵਿੱਚੋਂ ਇੱਕ ਸੀਟ ਤੇ ਕੋਈ ਇਹੋ ਜਿਹੀ ਚੀਜ਼ ਦੇਖਣ ਨੂੰ ਮਿਲੇ ਤਾਂ ਇਹਦਾ ਮਤਲਬ ਡਿਸੀਜਨ ਵਧੀਆ ਸੀਗਾ।
ਹੂੰ ਅੱਛਾ।
ਕਿਤੇ ਨਾ ਕਿਤੇ ਗਲਤੀਆਂ ਵੀ ਰਹਿ ਜਾਂਦੀਆਂ ਹੋਣੀਆਂ ਨੇ, ਹੋ ਸਕਦਾ ਕੋਈ ਡਿਜ਼ਰਵ ਕਰਦਾ ਹੋਵੇ ਉਹ ਰਹਿ ਜਾਵੇ, ਪਰ ਜਦੋਂ ਫੈਸਲਾ ਲਿਆ ਜਾਂਦਾ ਤਾਂ ਉਹ ਬਲੈਂਕਟ ਫੈਸਲਾ ਹੁੰਦਾ ਹੈ ਕਿ ਆਹ ਫੈਸਲਾ ਲੈ ਲਿਆ ਆਪਾਂ, ਦੋ ਵਾਰ ਹਾਰੇ ਹੋਇਆਂ ਨੂੰ ਟਿਕਟ ਨਹੀਂ ਦੇਣੀ, ਤਿੰਨ ਵਾਰ ਹਾਰੇ ਹੋਇਆਂ ਨੂੰ ਟਿਕਟ ਨਹੀਂ ਦੇਣੀ, ਜਾਂ ਜਿਨ੍ਹਾਂ ਦੀ ਜ਼ਮਾਨਤ ਜ਼ਬਤ ਹੋ ਗਈ ਟਿਕਟ ਨਹੀਂ ਦੇਣੀ।
ਹੂੰ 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 ਹੂੰ
ਫਿਰ ਉੱਥੇ ਫੈਸਲਾ ਤਾਂ ਉਸ ਪੈਰਾਮੀਟਰਸ ਤੇ ਖੜੇ ਹੋ ਕੇ ਲੈਣਾ ਪੈਣਾ ਨਾ, ਉਹਦੇ ਵਿੱਚ ਐਕਸੈਪਸ਼ਨਸ ਨਹੀਂ ਆਉਂਦੀਆਂ ਫਿਰ।
ਹੂੰ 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 ਨਹੀਂ ਬੱਬੀ ਜੀ, ਇਸ ਡਿਸੀਜਨ ਦੀ ਐਕਸੈਪਟੈਂਸ ਕਿੰਨੀ ਕੁ ਹੋਏਗੀ ਕਾਂਗਰਸ ਪਾਰਟੀ 'ਚ?
ਦੇਖੋ, ਮੈਂ ਤੁਸੀਂ ਐਕਸੈਪਟੈਂਸ ਤਾਂ ਇਹ ਹੈ ਵੀ ਜਦੋਂ ਫੈਸਲਾ ਲਿਆ ਜਾਂਦਾ ਹੈ, ਜਦੋਂ ਫੈਸਲਾ ਸਰਵਿਆਂ ਤੋਂ ਬਾਅਦ, ਲੋਕਾਂ ਦੇ ਪੁੱਛ ਤੋਂ ਬਾਅਦ ਲਿਆ ਜਾਵੇ, ਤਾਂ ਉਹ ਫੈਸਲੇ ਐਕਸੈਪਟ ਹੀ ਹੁੰਦੇ ਨੇ।
ਹੂੰ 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 ਹੂੰ
ਉਹਦੇ ਵਿੱਚੋਂ ਪੰਜ ਸੱਤ ਬੰਦਿਆਂ ਨੂੰ ਇਸ਼ੂ ਹੋ ਸਕਦਾ ਹੈ।
ਹੂੰ
ਜੇਕਰ ਪੰਜ ਸੱਤ ਬੰਦਿਆਂ ਨੂੰ ਇਸ਼ੂ ਹੈ ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਫੈਸਲਾ ਸਹੀ ਨਹੀਂ ਹੈ, ਕਿਉਂਕਿ ਹਰ ਬੰਦੇ ਨੂੰ ਜਦੋਂ ਆਪਣੀ ਟਿਕਟ ਕੱਟਦੀ ਦਿਖਦੀ ਹੈ ਤਾਂ ਉਦੋਂ ਉਹਨਾਂ ਨੂੰ ਫੈਸਲੇ ਗਲਤ ਲੱਗਣ ਲੱਗ ਜਾਂਦੇ ਨੇ।
ਹੂੰ ਹੂੰ ਹੂੰ
ਪਰ ਅਦਰਵਾਈਜ਼ ਕਾਂਗਰਸ ਦੇ ਵਰਕਰਾਂ ਦੇ ਵਿੱਚ ਜਦੋਂ ਦਾ ਇਹ ਫੈਸਲਾ ਆਇਆ, ਜਦੋਂ ਦੀ ਇਹ ਗੱਲ ਚੱਲ ਰਹੀ ਹੈ, ਬਹੁਤ ਹੀ ਉਤਸ਼ਾਹ ਹੈ ਤੇ ਨਵੇਂ ਲੋਕ ਜਿਹੜੇ ਨੇ, ਜਿਹੜੇ ਗਰਾਊਂਡ ਤੇ ਕੰਮ ਕਰ ਰਹੇ ਨੇ, ਉਹ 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 ਚਾਹੁੰਦੇ ਨੇ ਕਿ ਨਵੇਂ ਚਿਹਰਿਆਂ ਨੂੰ ਟਿਕਟ ਦਿੱਤੀ ਜਾਵੇ ਤੇ ਲੋਕਾਂ ਦੀ ਡਿਮਾਂਡ ਹੈ, ਉਹਦੇ ਬੇਸ ਤੇ ਇਹ ਫੈਸਲਾ ਲਿਆ।
ਹੂੰ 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 ਨਹੀਂ ਬੱਬੀ ਜੀ, ਫੋਕਸ ਤੇ ਹੁੰਦਾ ਹੈ ਸਰਕਾਰ ਬਣਾਉਣਾ, ਜੇ ਸਰਕਾਰ ਹੀ ਨਾ ਬਣੀ ਤੇ ਫਾਇਦਾ ਕੀ?
ਤੁਸੀਂ ਦੱਸੋ ਵੀ ਜਿਹੜੀ ਚੀਜ਼ ਲੋਕ ਚਾਹੁੰਦੇ ਨੇ, ਜਦੋਂ ਉਹ ਕਰਾਂਗੇ ਉਸ ਹਿਸਾਬ ਨਾਲ ਸਰਕਾਰ ਆਊਗੀ ਜਾਂ ਜਿਹੜੇ ਦੋ ਚਾਰ ਬੰਦੇ ਚਾਹੁੰਦੇ ਨੇ ਉਹਦੇ ਹਿਸਾਬ ਨਾਲ ਕਰਾਂਗੇ ਫਿਰ ਸਰਕਾਰ ਆਊ।
ਹੂੰ ਹਾਂ ਹੂੰ ਹੂੰ ਤੁਸੀਂ ਕਹਿ ਰਹੇ ਹੋ ਕਿ ਜੋ ਗਰਾਊਂਡ ਲੈਵਲ ਦਾ ਵਰਕਰ ਹੈ ਉਸ 'ਚ ਐਕਸੈਪਟੈਂਸ ਇਸ ਫੈਸਲੇ ਦੀ ਵੱਡੇ ਪੱਧਰ ਤੇ ਹੈ, ਤੁਸੀਂ ਇਹ ਕਹਿ ਰਹੇ ਹੋ?
ਤੁਸੀਂ ਤੁਸੀਂ ਦੇਖੋ, ਤੁਸੀਂ ਚੈਨਲ ਹੋ, ਤੁਸੀਂ ਚੈਨਲ ਦੇ ਉੱਤੇ ਇੱਕ ਸਰਵੇ ਕਰਵਾ ਲਓ ਕਿ ਨਵੇਂ ਚਿਹਰਿਆਂ ਨੂੰ ਟਿਕਟ ਦੇਣੀ ਚਾਹੀਦੀ ਹੈ ਜਾਂ ਪੁਰਾਣੇ।
ਹੂੰ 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 ਹੂੰ
ਹੁਣ ਜਿਹੜਾ ਬੰਦਾ ਦੋ ਵਾਰ ਹਾਰ ਗਿਆ, ਤਿੰਨ ਵਾਰ ਹਾਰ ਗਿਆ, ਜਿਹਦੀ ਜਿਹਦੀ ਵੋਟ ਪਰਸੈਂਟੇਜ ਕੋਈ ਫਰਕ ਨਹੀਂ ਪੈ ਰਿਹਾ, ਜਦੋਂ ਦੋ ਪਾਰਟੀਆਂ ਲੜ ਰਹੀਆਂ ਨੇ ਉਦੋਂ ਵੀ ਉਹ ਹਾਰ ਰਿਹਾ, ਜਦੋਂ ਤਿੰਨ ਪਾਰਟੀਆਂ ਲੜ ਰਹੀਆਂ ਉਦੋਂ ਵੀ ਉਹ ਹਾਰ ਰਿਹਾ ਹੈ, ਫਿਰ ਇਹਨਾਂ ਚੀਜ਼ਾਂ ਨਾਲ ਤੇ ਫੈਸਲਾ ਤਾਂ ਪਾਰਟੀ ਨੂੰ ਲੈਣਾ ਹੀ ਪੈਣਾ।
ਹੂੰ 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 ਜੀ। ਚਲੋ, ਬਹੁਤ ਬਹੁਤ ਸ਼ੁਕਰੀਆ। ਦੁਰਲਭ ਸਿੰਘ ਬੱਬੀ, ਕਾਂਗਰਸੀ ਆਗੂ, ਹਲਕਾ ਲਹਿਰਾ ਸਾਡੇ ਨਾਲ ਜੁੜੇ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਸਰਵੇ ਬਕਾਇਦਾ ਕਾਂਗਰਸ ਪਾਰਟੀ ਦੇ ਵੱਲੋਂ ਕਰਵਾਇਆ ਗਿਆ ਹੈ ਤੇ ਗਰਾਊਂਡ ਲੈਵਲ ਦੇ ਵਰਕਰਸ ਦੀ ਇਹੀ ਡਿਮਾਂਡ ਹੈ ਕਿ ਨਵੇਂ ਚਿਹਰਿਆਂ ਨੂੰ ਜੋ ਹੈ ਉਹ ਟਿਕਟ ਦਿੱਤੀ ਜਾਏ। ਤੇ ਇਸ ਗੱਲ ਦਾ ਜ਼ਿਕਰ ਵੀ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਹੀ ਕਰਦੇ ਹੋਏ ਨਜ਼ਰ ਆਏ। ਉਹਨਾਂ News18 ਦੇ ਨਾਲ ਖਾਸ ਗੱਲਬਾਤ ਕਰਦੇ ਹੋਏ ਇਸ ਗੱਲ ਦਾ ਜ਼ਿਕਰ ਕੀਤਾ ਕਿ ਅੱਸੀ ਨਵੇਂ ਚਿਹਰਿਆਂ ਨੂੰ ਅਸੀਂ ਟਿਕਟਾਂ ਦੇਣਗੇ, ਇਸ ਦੀ ਪੂਰੀ ਪਲਾਨਿੰਗ ਕੀਤੀ ਜਾ ਰਹੀ ਹੈ। ਪਰ ਦੂਸਰੇ ਪਾਸੇ ਜੋ ਕਾਂਗਰਸੀ ਆਗੂ ਨਵਤੇਜ ਚੀਮਾ, ਬਰਿੰਦਰ ਢਿੱਲੋਂ, ਉਹਨਾਂ ਨੇ ਇਸ ਪੂਰੇ ਫੈਸਲੇ ਨੂੰ ਗਲਤ ਕਿਤੇ ਨਾ ਕਿਤੇ ਕਰਾਰ ਦਿੱਤਾ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜੇ ਨਵੇਂ ਚਿਹਰਿਆਂ ਨੂੰ ਟਿਕਟ ਦਿੱਤੀ ਜਾਏਗੀ ਤੇ ਇਸ ਦੇ ਨਾਲ ਪਾਰਟੀ 'ਚ ਬਗਾਵਤ ਪੈਦਾ ਹੋਏਗੀ।
ਦੇਖੋ, ਨਵੇਂ ਜਿਹੜੇ ਚਿਹਰੇ ਹੁੰਦੇ ਨੇ ਉਹਨਾਂ ਨੂੰ ਪਾਰਟੀ ਕੰਸੀਡਰ ਕਰਦੀ ਹੈ ਔਰ ਜਿਹੜਾ ਵੀ ਲੋਕਾਂ ਦੇ ਵਿੱਚ ਜਿਹਦਾ ਅੱਛਾ ਅਕਸ ਹੈਗਾ ਔਰ ਮਿਹਨਤ ਕਰ ਰਿਹਾ ਪਾਰਟੀ ਦੇ ਲਈ ਔਰ ਇਮਾਨਦਾਰ ਆ ਪਾਰਟੀ ਪ੍ਰਤੀ ਔਰ ਲੋਕਾਂ ਪ੍ਰਤੀ, ਤਾਂ ਪਾਰਟੀ ਬਿਲਕੁਲ ਉਹਨੂੰ ਇਗਨੋਰ ਨਹੀਂ ਕਰ ਸਕਦੀ ਔਰ ਉਹਨੂੰ ਵਿਚਾਰਿਆ ਹੀ ਜਾਂਦਾ, ਇਹਦੇ 'ਚ ਕੋਈ ਸ਼ੱਕ ਨਹੀਂ।
ਜੀ, ਹੂੰ ਇਹ ਪਰਸੈਂਟੇਜ ਕਿੰਨੀ ਕੁ ਰਹਿੰਦੀ ਹੈ? ਤੁਸੀਂ ਦੇਖੋ, ਬਹੁਤ ਲੰਮੇ ਸਮੇਂ ਤੋਂ ਤੁਹਾਡੇ ਪਿਤਾ ਜੀ, ਤੁਹਾਡੇ ਦਾਦਾ ਜੀ, ਪੂਰੀ ਪੀੜ੍ਹੀ ਦਰ ਪੀੜ੍ਹੀ ਕਾਂਗਰਸ ਦੇ ਵਿੱਚ ਹੈ। ਜਿਹੜੀ ਇਹ ਪ੍ਰਕਿਰਿਆ ਰਹਿੰਦੀ ਹੈ, ਕਿਉਂਕਿ ਹਰ ਕਿਸੇ ਨਾ ਕਿਸੇ ਨੇ ਤਾਂ ਪਹਿਲੀ ਵਾਰ ਸ਼ੁਰੂਆਤ ਕਰਨੀ ਹੁੰਦੀ ਹੈ, ਪਰ ਫਿਰ ਵੀ ਇਹ ਪਰਸੈਂਟੇਜ ਕੀ ਰਹਿੰਦੀ ਹੈ? ਕੀ ਇੰਨੀ ਪਰਸੈਂਟ ਹੋ ਜਾਂਦੀ ਹੈ ਕਿ ਅੱਸੀ ਨਵੇਂ ਬੰਦਿਆਂ ਨੂੰ ਟਿਕਟਾਂ ਦਿੱਤੀਆਂ ਜਾ ਸਕਦੀਆਂ ਨੇ?
ਤੇ ਚਲੋ ਦੇਖੋ, ਇਹ ਤਾਂ ਹੁਣ ਮੌਕੇ ਤੇ ਪਤਾ ਲੱਗੂਗਾ ਵੀ ਕਈ ਵਾਰੀ ਜਿਹੜੇ ਬਜ਼ੁਰਗ ਨੇ ਉਹ ਆਪਣੇ ਦੂਸਰੇ ਕੋਈ ਫੈਮਿਲੀ ਮੈਂਬਰ ਨੂੰ ਵੀ ਕਈ ਵਾਰ ਇਹ ਗੱਲ ਕਹਿ ਦਿੰਦੇ ਨੇ ਵੀ ਐਤਕੀ ਇਸ ਵਾਰ ਸਾਡਾ ਜਿਹੜਾ ਇਹ ਨੌਜਵਾਨ ਆ ਇਹ ਲੜੇਗਾ, ਔਰ ਇਸ ਤਰ੍ਹਾਂ ਬਣ ਜਾਂਦੀ ਹੈ ਫਿਗਰ, ਕੋਈ ਐਸੀ ਗੱਲ ਨਹੀਂ।
ਜੀ। ਹੂੰ
ਬਿਲਕੁਲ, ਔਰ ਨਵੇਂ ਚਿਹਰੇ ਜ਼ਰੂਰ ਆਉਣੇ ਚਾਹੀਦੇ ਨੇ ਪਾਰਟੀ ਦੇ ਵਿੱਚ, ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ।
ਜੀ।
ਇਹ ਬਿਲਕੁਲ ਗੱਲ ਜਿਹੜੀ ਆ ਦਰੁਸਤ ਹੈ।
ਅਗਰ ਰਾਹੁਲ ਗਾਂਧੀ ਜੀ ਨੂੰ ਮੈਂ ਕਹੂੰਗਾ ਨਾ ਕਿ I have a eighty new faces, not seventy.
ਹੂੰ
He will say, "Okay, tell me, tell me, tell me, tell me." eighty people are capable people.
ਹੂੰ
ਜੇ ਚੰਗੇ ਬੰਦੇ ਹੋਣਗੇ, ਉਹ ਤਕੜੇ ਹੋਣਗੇ, ਅੱਸੀ ਵੀ ਦੇ ਦੇਗਾ, ਸੱਤਰ ਨਹੀਂ ਮੈਂ ਗੱਲ ਕਰ ਰਿਹਾ। ਮੈਂ ਰਾਹੁਲ ਗਾਂਧੀ ਜੀ ਦੀ ਸੋਚ ਤੇ ਪਹਿਰਾ ਦੇ ਰਿਹਾ।
ਉਹਨਾਂ ਨੇ ਕਿਹਾ ਤੁਹਾਨੂੰ?
ਮੇਰਾ ਖਿਆਲ ਪੱਚੀ ਮੀਟਿੰਗਾਂ 'ਚ ਕਿਆ ਹੋਣਾ ਹੈ, ਨਾਟ ਇਹ
ਤੁਹਾਡੇ ਹੀ ਲੀਡਰ ਕਹਿੰਦੇ ਨੇ ਕਿ ਇਹ ਤਾਂ ਪੋਸੀਬਲ ਹੀ ਨਹੀਂ ਹੁੰਦਾ, ਪੰਜ ਸੱਤ ਦਸ ਪਰਸੈਂਟ ਹੋ ਜਾਂਦੀਆਂ ਸੀਟਾਂ ਬਸ, ਇਸ ਤੋਂ ਜ਼ਿਆਦਾ ਨਹੀਂ ਹੋਇਆ ਕਰਦੀਆਂ ਹੁੰਦੀਆਂ।
ਪੋਸੀਬਲ ਇਸ ਕਰਕੇ ਨਹੀਂ ਹੁੰਦਾ ਕਿਉਂਕਿ
ਜਿਨ੍ਹਾਂ ਨੇ ਟਿਕਟਾਂ ਵੰਡਣ ਦੇ ਵਿੱਚ ਇੱਕ ਚੰਗੀ ਭੂਮਿਕਾ ਨਿਭਾਈ ਹੈ, ਉਹ ਬੇਸ਼ੱਕ ਰਾਜਸਥਾਨ 'ਚ ਨਿਭਾਈ ਹੋਵੇ। ਮੈਂ ਰੰਧਾਵਾ ਸਾਹਿਬ ਦਾ ਜ਼ਿਕਰ ਕਰ ਰਿਹਾ, ਕੁਝ ਦਿਨ ਪਹਿਲਾਂ ਤੁਹਾਡੇ ਵਾਲੀ ਥਾਂ ਤੇ ਬੈਠੇ ਸੀ, ਅਸੀਂ ਗੱਲਬਾਤ ਕਰ ਰਹੇ ਸੀ, ਕਹਿੰਦੇ ਨਹੀਂ ਪੋਸੀਬਲ ਨਹੀਂ ਹੁੰਦਾ, ਇਹ ਜੇ ਦਸ ਵੀਹ ਪਰਸੈਂਟ ਵੀ ਨਵੀਆਂ ਸੀਟਾਂ ਦੇ ਦਿੱਤੀਆਂ ਤਾਂ ਬਹੁਤ ਹੈ।
ਨਹੀਂ, ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹਾਂ।
ਹੂੰ
ਜਿਹੜਾ ਪੀਸੀਸੀ ਪ੍ਰਧਾਨ ਹੁੰਦਾ ਹੈ, ਅਗਰ ਕੋਈ ਆਪਸ਼ਨ ਅੱਸੀ ਬੰਦਿਆਂ ਦੀ ਨਵਿਆਂ ਦੀ ਲੈ ਕੇ ਜਾਏਗਾ ਜਾਂ ਸੱਤਰਾਂ ਦੀ ਲੈ ਕੇ ਜਾਏਗਾ, ਤਦ ਹੀ ਤਾਂ ਰਾਹੁਲ ਗਾਂਧੀ ਕੰਸੀਡਰ ਕਰਨਗੇ ਨਾ।
ਹੂੰ
ਜੇ ਪੀਸੀਸੀ ਪ੍ਰਧਾਨ ਉਹ ਆਪਸ਼ਨ ਲੈ ਕੇ ਹੀ ਨਹੀਂ ਜਾਏਗਾ, ਉਹ ਲੈ ਕੇ ਹੀ ਪੰਦਰਾਂ ਬੰਦਿਆਂ ਦੀ ਜਾਏਗਾ, ਤਾਂ ਫਿਰ ਪੰਦਰਾਂ ਕੰਸੀਡਰ ਹੋਣ।
ਹੂੰ ਸਤਾਈ ਦੇ ਵਿੱਚ ਕੀ ਫਾਰਮੂਲਾ ਹੈ ਕਾਂਗਰਸ ਦੇ ਕੋਲ?
ਦੇਖੋ, ਇਹ
raja warring ਕਹਿੰਦੇ ਨੇ ਸੱਤਰ ਨਵੇਂ ਚਿਹਰੇ, ਸੰਤਾਲੀ ਪੁਰਾਣੇ ਚਿਹਰੇ।
ਨਹੀਂ, ਮੇਰਾ ਨਹੀਂ ਖਿਆਲ ਇਹ ਚੀਜ਼ ਪੋਸੀਬਲ ਹੋਏ, ਨਹੀਂ ਹੁੰਦੀ। ਮੈਂ ਰਾਜਸਥਾਨ 'ਚ ਦੋ ਸੌ ਸੀਟਾਂ ਨੇ ਤੇ ਮੇਰੇ ਖਿਆਲ ਮੈਂ ਅੱਠ ਤੋਂ ਦਸ ਪਰਸੈਂਟ ਨਵੇਂ ਚਿਹਰੇ ਲਿਆ ਪਾਇਆ।
ਹੂੰ ਤੁਹਾਨੂੰ ਲੱਗਦਾ ਕਿ ਪੰਦਰਾਂ ਵੀਹ ਨਵੇਂ ਚਿਹਰਿਆਂ ਤੋਂ ਜ਼ਿਆਦਾ ਪੋਸੀਬਲ ਨਹੀਂ ਹੋਏਗਾ?
ਨਹੀਂ ਹੋਣੇ, ਨਹੀਂ ਪੋਸੀਬਲ।
ਪ੍ਰਧਾਨ ਸਾਹਿਬ ਕਹਿ ਰਹੇ ਨੇ
ਮੈਂ ਮੈਂ ਵੀ ਕਹਿੰਦਾ ਕਿ ਮੈਂ ਚਾਲੀ ਪਰਸੈਂਟ ਉੱਥੇ ਚੇਂਜ ਕਰਨਾ ਚਾਹੁੰਦਾ ਸੀ ਰਾਜਸਥਾਨ 'ਚ ਐਮ ਐਲ ਏਜ਼ ਵੇਲੇ।
ਰਾਜਸਥਾਨ ਨਹੀਂ ਕਰ ਪਾਏ। ਹੂੰ
ਮੈਂ ਸਿਰਫ ਅੱਠ ਕੇ ਦਸ ਸੀਟਾਂ ਉੱਥੇ ਚਾਲੀ ਕੱਟਣੀਆਂ ਚਾਹੁੰਦਾ ਸੀ ਤੇ ਮੈਂ ਅੱਠ ਸੀਟਾਂ ਕੱਟ ਪਾਇਆ ਸੀ।
ਹੂੰ ਹੂੰ
ਬਹੁਤ ਲੜਾਈ ਲੜ ਕੇ, ਬਹੁਤ ਜ਼ਿਆਦਾ ਪਾਰਟੀ ਬਣ ਕੇ ਲੜਿਆ। ਪਾਰਟੀ ਜਿਹੜੀ ਹਾਈ ਕਮਾਂਡ, ਉਹ ਬਹੁਤ ਬੜੇ ਸਰਵੇ ਕਰਾਉਂਦੀ ਆ, ਉਹਨਾਂ ਦੇ ਮੁਤਾਬਕ ਵੀ ਚੱਲਿਆ ਜਾਂਦਾ।
ਹੂੰ।
ਸੀਟਾਂ ਇੱਕ ਸੌ ਸਤਾਰਾਂ ਨੇ, ਕੀ ਕਾਂਗਰਸ ਕੋਲੇ ਸੱਤਰ ਅੱਸੀ ਹੈ? ਬਾਕੀ ਜੀ ਉਹਨਾਂ ਕੋਲ ਹੈ ਨਹੀਂ। ਮੇਰਾ ਖਿਆਲ ਆਮ ਆਦਮੀ ਪਾਰਟੀ ਨੇ ਜਿਹੜਾ ਤਜਰਬਾ ਕੀਤਾ ਵੀਹ ਸੌ ਬਾਈ ਦੇ ਵਿੱਚ, ਕਾਂਗਰਸ ਇਹ ਐਕਸੈਪਟ ਕਰ ਗਈ ਕਿ ਅਸੀਂ, ਕਿਉਂਕਿ ਸਾਨੂੰ ਤਾਂ ਇਹ ਕਹਿੰਦੇ ਮਟੀਰੀਅਲ ਹੈ ਇਹ ਕਾਂਗਰਸ ਵਾਲੇ। ਹੁਣ ਕੀ ਗੱਲ, ਜਦੋਂ ਨਵੇਂ ਬੰਦਿਆਂ ਨੂੰ ਉਹ ਚਾਂਸ ਦੇਣਗੇ, ਉਹ ਮਟੀਰੀਅਲ ਨਹੀਂ ਹੋਊਗਾ। ਆਮ ਆਦਮੀ ਪਾਰਟੀ ਦਾ ਸਫਲ ਤਜਰਬਾ ਸੀਗਾ ਕਿ ਜਿਨ੍ਹਾਂ ਲੋਕਾਂ ਦਾ ਸਿਆਸੀ ਪਿਛੋਕੜ ਵੀ ਨਹੀਂ ਹੈਗਾ, ਸਿਆਸੀ ਬੈਕਗ੍ਰਾਉਂਡ ਨਹੀਂ ਗੀ, ਉਹਨਾਂ ਮੁੰਡੇ ਕੁੜੀਆਂ ਨੂੰ ਟਿਕਟਾਂ ਦਿੱਤੀਆਂ ਸੀ, ਉਹ ਚੁਣ ਕੇ ਜਿਹੜਾ ਜੀ ਆਏ ਨੇ। It means Congress ਜਿਹੜਾ ਜੀ ਉਹ ਐਕਸੈਪਟ ਕਰ ਗਈ ਆ। ਬਾਜਵਾ ਸਾਹਿਬ ਨੂੰ ਹੁਣ ਜਿਹੜਾ ਜੀ ਇਹਦੇ ਉੱਤੇ ਰਿਐਕਟ ਕਰਨਾ ਚਾਹੀਦਾ। ਉਹ ਸਾਡੇ ਇਹਨਾਂ ਐਮਐਲਏਜ਼ ਨੂੰ ਮਟੀਰੀਅਲ ਦੱਸਦੇ ਸੀਗੇ ਜੀ।